ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹੈਗੇ ਪਿੰਡ ਖਿਆਲੇ ਦੇ ਵਿੱਚ, ਜ਼ਿਲ੍ਹਾ ਮਾਨਸਾ, ਤੇ ਮਾਨਸਾ ਤੋਂ ਇਹ ਰਹਿ ਜਾਂਦਾ 5 ਕਿਲੋਮੀਟਰ ਦੂਰੀ ਤੇ। ਤੇ ਆਪਾਂ ਜਿਹੜੇ ਤੁਹਾਨੂੰ ਸਕਰੀਨ ਤੇ ਪਸ਼ੂ ਦਿਸੀ ਜਾਂਦੇ ਆ ਨਾ, ਚਾਰੇ ਦੇ ਚਾਰੇ ਜਿਹੜੇ ਨਗ ਨੇ ਇਹ ਵਿਕਾਊ ਨੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ, ਤੇ ਕੀ ਡਿਟੇਲ ਰਹਿੰਦੀ ਹੈ ਇਹਨਾਂ ਜਾਨਵਰਾਂ ਦੀ ਹਨਾ, ਪਸ਼ੂਆਂ ਦੀ, ਤੇ ਤੁਹਾਨੂੰ ਲੈ ਕੇ ਦਿੰਨੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸ਼ੇਅਰ ਤੁਸੀਂ ਕਰਨਾ ਜਿਹੜਾ ਕਿ ਲੋੜਵੰਦ ਬੰਦਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ ਤੇ ਨੰਬਰ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ ਜੀ, ਪਹਿਲਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਨਾਂ ਜੀ ਆਪਣਾ ਰਣਜੀਤ ਸਿੰਘ, ਪਿੰਡ ਮਲਕਪੁਰ ਖਿਆਲਾ ਜੀ, ਤਹਿਸੀਲ ਮਾਨਸਾ, ਡਿਸਟ੍ਰਿਕਟ ਮਾਨਸਾ।
ਠੀਕ ਹੈ ਜੀ। ਖਿਆਲਾ ਜੀ। ਠੀਕ ਹੈ, 5 ਕਿਲੋਮੀਟਰ ਦੂਰੀ ਤੇ ਰਹਿ ਜਾਂਦਾ ਬਾਈ ਹਨਾ?
ਹਾਂਜੀ ਹਾਂਜੀ
ਠੀਕ ਹੈ। ਤੇ ਜਿਹੜੀ ਬਈ ਆਪਾਂ ਨੂੰ ਆਹ ਮੱਝ ਦਿਸੀ ਜਾਂਦੀ ਹੈ ਹਨਾ, ਇਹਦੀ ਕੀ ਡਿਟੇਲ ਹੈਗੀ?
ਹਾਂਜੀ, ਇਹ ਵੀਰ ਜੀ ਰਾਤ ਸੂਈ ਹੈਗੀ ਆ, ਜੇਰੇ ਦੀ ਪ੍ਰੋਪਰ ਪਈ ਹੋਈ ਆਪਣੇ ਕੋਲ, ਵੀਡੀਓ ਬਣਾਈ ਹੋਈ ਆ।
ਠੀਕ ਹੈ। ਹਾਂ, ਮੈਂ ਜੇਰ ਵੀ ਦਿਖਾ ਦਾਂ ਇੱਕ ਵਾਰੀ। ਆਹ ਦੇਖੋ ਦੋਸਤੋ, ਬੱਠਲ ਦੇ ਵਿੱਚ ਜੇਰ ਪਈ ਹੋਈ ਹੈ,
ਹਾਂਜੀ, ਅਤੇ ਰਾਤ ਬੱਚਾ ਦਿੱਤਾ ਜੀ ਨੇ, ਕੱਟਾ ਦਿੱਤਾ ਜੀ।
ਕੱਟਾ ਦਿੱਤਾ ਹੈ ਜੀ।
ਹਾਂਜੀ
ਠੀਕ ਹੈ, ਰਾਤ ਦੀ ਸੂਈ ਦੋਸਤੋ ਮੱਝ ਹੈ ਇਹ।
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ ਹੁਣ।
ਤੇ ਕਿੰਨਵੇਂ ਸੂਏ ਸੂਈ ਹੈ ਬਾਈ ਜੀ? ਤੀਜਾ ਸੂਆ ਸੂਈ ਹੈ।
ਆਹ ਕੱਚਾ ਨਾੜੂਆ ਨਾਲ ਦਿਖਾ ਦਿਓ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਜੇ ਗੱਲ ਕਰੀਏ ਬਾਈ ਦੂਜੇ ਸੂਏ ਦੀ ਦੁੱਧ ਦੇ ਰਿਕਾਰਡ ਦੀ, ਕਿੰਨਾ ਕੁ ਦਿੱਤਾ ਹੈ?
ਦੁੱਧ ਬਈ ਇਹਦੇ 13 ਕਿਲੋ ਹੀ ਹੋਈ, 13 ਕਿਲੋ ਦਿੱਤਾ ਹੋਇਆ।
13 ਕਿਲੋ ਦਿੱਤਾ। ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਤੀਜੇ ਸੂਏ ਸੂਈ ਹੈ। ਤੇ ਇੱਕ ਆਪਾਂ ਦਰਸ਼ਕ ਵੀਰਾਂ ਨੂੰ ਦੱਸ ਦਈਏ ਵੀ ਪੁੱਛੋ ਲੰਡੀ ਇਹ ਹਨਾ,
ਪੁੱਛੋ ਲੰਡੀ ਹੈ ਜੀ। ਇੱਕ ਇਹ ਬੱਚੇ ਦੀ ਥੋੜੀ ਔਲ ਕਰਦੀ ਹੈ ਜੀ।
ਮਾੜਾ ਮੋਟਾ ਉਹਦਾ ਤਾਜ਼ੇ ਸੂਈ ਦਾ ਕਰਕੇ ਕਰ ਦਿਓ।
ਹਾਂਜੀ, ਚਵਾਈ 'ਚ ਬਿਲਕੁਲ ਸਾਫ਼ ਹੈ ਜੀ, ਪਰ ਬੱਚੇ ਦੀ ਔਲ ਕਰਦੀ, ਆਪਾਂ ਦੱਸ ਕੇ ਦਵਾਂਗੇ ਜੀ।
ਠੀਕ ਠੀਕ ਹੈ। ਤੇ ਆਪਾਂ ਇਹਦਾ ਜੇ ਫਿਕਸ ਜਿਹਾ ਰੇਟ ਕਰੀਏ ਵੀ ਕਿੰਨਾ ਹੈਗਾ?
ਇਹਦਾ ਹੀ ਆਪਾਂ 82,000 ਰੁਪਏ ਰੇਟ ਕਰਦੇ ਹਾਂ ਜੀ।
82,000 ਰੁਪਏ ਰੇਟ ਕਰਦੇ ਹਾਂ ਜੀ,
ਹਾਂ ਹਾਂ ਨਾ ਇਹਦੀ 78,000 ਦੀ ਦੇ ਦਾਂਗੇ।
78,000 ਰੁਪਏ ਦੀ ਦੇ ਦੂੰਗੇ। ਠੀਕ ਹੈ। ਤੇ ਇੱਕ ਨੰਬਰ ਬੋਲ ਦਿਓ ਵੀਰੇ।
ਮੇਰੇ ਜੀ 82839 53857 ਜੀ।
ਠੀਕ ਹੈ ਵੀਰੇ। ਤੇ ਹੁਣ ਸਾਨੂੰ ਇਹ ਮੱਝ ਨਾ ਚਲਾ ਕੇ ਦਿਖਾ ਦਿਓ ਵੀਰੇ।
ਠੀਕ ਹੈ,
ਤੇ ਆਜੋ ਦਰਸ਼ਕੋ, ਆਪਾਂ ਤੁਹਾਨੂੰ ਨਾ ਮੱਝ ਤੋਰ ਕੇ ਦਿਖਾਉਣੇ ਹੈਗੇ, ਤੇ ਫਿਰ ਆਪਾਂ ਜਿਹੜੇ ਇੱਧਰ ਪਸ਼ੂ ਖੜੇ ਇਹਨਾਂ ਦੀ ਜਾਣਕਾਰੀ ਵੀ ਲੈ ਕੇ ਦੇਵਾਂਗੇ।
ਹਾਂ ਚੱਲ
ਜੇ ਗੱਲ ਕਰੀਏ ਹਨਾ, ਮੱਥੇ ਦੇ ਵਿੱਚ ਬੱਲ ਹੈ ਤੇ ਦੋਨੇ ਅੱਖਾਂ ਚਿੱਟੀਆਂ ਤੁਸੀਂ ਦੇਖ ਸਕਦੇ ਹੋ, ਸਿੰਗ ਕੁੰਡਾ ਹੈਗਾ। ਤਾਜੀ ਸੂਈ ਦਾ ਕਰਕੇ ਥੋੜਾ ਜਿਹਾ ਕਰਦੀ ਹੈਗੀ ਉੱਪਰ, ਪਰ ਆਪਾਂ ਇੱਕ ਗੱਲ ਹੋਰ ਦੱਸ ਦਈਏ ਵੀ ਥਣ ਲੇਵੇ ਦੀ ਹੈਗੀ ਆ ਪੂਰੀ ਸਾਫ਼।
ਆ ਜਾ,
ਆਪਾਂ ਨੇੜੋਂ ਕੈਮਰਾ ਲਾ ਦਈਏ, ਠੀਕ ਹੈ, ਇਹ ਦੇਖ ਲਓ ਤੁਸੀਂ। ਤੇ ਇੱਕ ਦਰਸ਼ਕ ਵੀਰੋ ਹੋਰ ਦੇਖ ਲਓ ਤੁਸੀਂ ਹਨਾ ਵੀ ਕੱਦ ਕੋਈ ਬਾਹਲਾ ਨਹੀਂ ਹੈਗਾ, ਤੁਸੀਂ ਜੱਜਮੈਂਟ ਲਾ ਸਕਦੇ ਹੋ। ਇਹ ਫੇਰ ਆਪਾਂ ਲਾ ਦਈਏ ਕੈਮਰਾ ਹਨਾ ਥੋੜਾ ਜਿਹਾ ਨੇੜੇ ਕਰਕੇ, ਇਹ ਥਣਾਂ ਦੀ ਆ ਗਈ ਕੁਆਲਿਟੀ ਕਿਹੋ ਜਿਹੀ ਹੈਗੀ। ਤੇ ਹਾਈਟ ਵਜੋਂ ਇਹ ਆਪਾਂ ਕਹਿ ਦਈਏ ਵੀ ਬਾਹਲੀ ਬਹੁਤੀ ਮੀਡੀਅਮ ਨਹੀਂ ਹੈ, ਬਸ ਤਾਜੀ ਸੂਈ ਮੱਝ ਤੁਹਾਨੂੰ ਦਿਖਾ ਰਹੇ ਹੈਗੇ।
ਬੱਚਾ ਵੀ ਦਿਖਾ ਦਿਓ ਜੀ।
ਹੁਣ ਆਪਾਂ ਅੰਦਰ ਆ ਗਏ ਥੋੜਾ ਜਿਹਾ, ਤੇ ਇਹ ਦੇਖ ਲਓ ਤੁਸੀਂ ਹਨਾ, ਬਣਤਰ ਹੈ ਜਿਹੜੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਆਜੋ ਆਪਾਂ ਅਗਲੇ ਪਸ਼ੂ ਦੀ ਜਾਣਕਾਰੀ ਲੈ ਕੇ ਦਿੰਨੇ ਆ।
ਤੇ ਵੀਰੇ ਰਣਜੀਤ, ਜਿਵੇਂ ਆਹ ਦੂਜੀ ਆਪਣੀ ਸਾਹੀਵਾਲ ਗਾਂ ਆ ਗਈ ਹਨਾ, ਤੇ ਇਹਦੀ ਕੀ ਡਿਟੇਲ ਹੈ?
ਹਾਂਜੀ। ਇਹ ਵੀ ਜੀ ਦੂਜਾ ਸੂਆ ਸੂਈ ਆ।
ਦੂਜਾ ਸੂਆ।
ਪਹਿਲੇ ਸੂਏ ਦੀ ਉਹ ਵੱਛੀ ਖੜੀ ਹੈ ਜੀ ਨਾਲ।
ਠੀਕ ਹੈ ਜੀ।
ਹਾਂ, ਪਹਿਲਾਂ ਨੇ 14 ਲੀਟਰ ਦੁੱਧ ਕੱਢਿਆ ਜੀ।
ਪਹਿਲਾਂ ਨੇ 14 ਕਿੱਲੋ।
14 ਲੀਟਰ ਜੀ।
ਠੀਕ ਹੈ, ਹੁਣ ਦੂਜੇ ਸੂਣਾ ਤੇ ਹੁਣ ਕਿੰਨੇ ਕੁ ਦਿਨ ਲੈ ਜੂਗੀ?
6-7 ਦਿਨ ਹਲੇ ਬਾਕੀ ਹੈ ਜੀ, ਇਹ ਮੱਝ ਵਾਂਗੂ ਦਿਨ ਉੱਪਰ ਲੈ ਕੇ ਸੂੰਦੀ ਹੈ।
ਅੱਛਾ ਜੀ, ਠੀਕ ਆ।
ਹਾਂ, ਕੋਈ ਐ ਨੀਗਾ, ਸੀਲ ਹੈ ਜੀ।
ਨਹੀਂ, ਅਡਰ ਕੁਆਲਿਟੀ ਵੀ ਬਹੁਤ ਸੋਹਣੀ ਆ, ਸਾਫ ਸੁਥਰੇ ਲੇਵੇ ਦੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ,
ਤੇ ਬਾਈ ਥਣਾ ਥੁਣਾ ਦੀ ਜਮਾ ਓਕੇ ਹੈ।
ਥਣਾ ਦੀ ਬਹੁਤ ਜੀ,
ਤੇ ਜੇ ਗੱਲ ਕਰੀਏ ਰੇਟ ਦੀ ਬਾਈ?
ਥਣਾ ਦੀ ਉੱਤੇ। ਰੇਟ ਜੀ ਇਹਦਾ ਮੁੱਲ ਦਾ 45,000 ਆ, 42,000 ਦੇ ਦਾਂਗੇ।
ਠੀਕ ਹੈ, 42,000 ਦੀ ਦੇ ਦੋਗੇ।
42,000 ਦੇ
ਠੀਕ ਹੈ, ਤੇ ਮਾੜਾ ਜਿਹਾ ਤੋਰੇ ਵੀਰੇ ਨੂੰ, ਆਪਾਂ ਤੋਰ ਕੇ ਦਿਖਾਉਣੇ ਆ ਦੋਸਤੋ ਤੁਹਾਨੂੰ।
ਤੋੜ ਦਿਓ।
ਇਹ ਵੀ ਸਾਹੀਵਾਲ ਦੀ ਗਾਂ ਜਿਹੜੀ ਤੁਸੀਂ ਦੇਖੀ ਜਾਂਦੇ ਹੋਗੇ, ਬਹੁਤ ਠੰਡੀ ਸੀਲ।
ਇਹ ਪਰ ਪਾਸੇ ਹੋਇਆ।
ਤੇ ਆਜੋ, ਇਹ ਦੇਖ ਲਓ ਤੁਸੀਂ ਕੁਆਲਿਟੀ ਹਨਾ, ਜਿਵੇਂ ਗੱਲ ਹੁੰਦੀ ਹੈਗੀ ਲੇਵੇ ਦੀ ਪੂਰੀ ਸਾਫ਼ ਹੈ, ਲੇਵੇ ਦੀ ਦੇਖ ਲਓ ਤੁਸੀਂ।
ਚੱਲ ਦਿਖਾ ਦਿਓ ਜੀ ਮੂਹਰੇ।
ਹਾਂ, ਨਹੀਂ ਠੀਕ ਹੈ ਗੱਲ ਤੁਹਾਡੀ। ਤੇ ਇੱਧਰ ਦੇਖ ਲਓ ਦੋਸਤੋ, ਥੋੜਾ ਜਿਹਾ ਥਾਂ ਦੀ ਪ੍ਰੋਬਲਮ ਹੈ, ਝਾਲਰ ਝੁੱਲਰ ਵੀ ਜਿਵੇਂ ਹੈਗਾ ਬਾਈ ਕਹਿੰਦਾ ਪੂਰੀ ਚਮਕਦੀ। ਤੇ ਨੇੜੇ ਆਪਾਂ ਮੂੰਹ ਦੀ ਵੀ ਦਿਖਾ ਦਈਏ। ਤੇ ਬੰਨ ਦੋ ਬਾਈ ਜੀ, ਬੰਨ ਦੋ। ਤੇ
ਸ਼ਾਈਨਿੰਗ ਨੂੰ ਬਹੁਤ ਜ਼ਿਆਦਾ ਬਾਈ, ਡੇਟ ਬਹੁਤ ਜ਼ਿਆਦਾ ਦਿੱਤੀ ਹੈ।
ਠੀਕ ਹੈ ਬਾਈ। ਤੇ ਥੋੜਾ ਜਿਹਾ ਤੁਹਾਨੂੰ ਪਤਾ ਅੱਜ ਵੀ ਜਿਵੇਂ ਇਹ ਕਰਦੇ ਹੁੰਦੇ ਪਸ਼ੂ ਹਨਾ। ਤੇ ਆਪਾਂ ਅੰਦਰ ਫੇਰ ਆ ਗਏ ਤੇ ਆਜੋ ਅੱਗੇ ਤੁਹਾਨੂੰ ਆਪਾਂ ਦੇਸੀ ਹਨਾ, ਦੇਸੀ ਨਸਲ ਦੀ ਗਾਂ ਜਿਹੜੀ ਉਹਦੀ ਵੱਛੀ ਦਿਖਾਉਣੇ ਆਪਾਂ ਤੁਹਾਨੂੰ। ਤੇ ਬਾਈ ਰਣਜੀਤ, ਜਿਵੇਂ ਆਪਣੀ ਆਹ ਵੱਛੀ ਆ ਗਈ ਹਨਾ ਦੇਸੀ, ਤੇ ਇਹਦੀ ਕੀ ਮਤਲਬ ਮਾਂ ਦਾ ਕੋਈ ਕੀ ਰਿਕਾਰਡ ਹੈ, ਕਿੱਥੋਂ ਤੁਸੀਂ ਲੈ ਕੇ ਆਏ?
ਹਾਂਜੀ, ਇਹ ਮਾਂ ਦਾ ਜੀ 16-17 ਲੀਟਰ ਦੁੱਧ ਆ, ਤੇ ਹੁਣ ਇਹ 1.5 ਸਾਲ ਦੀ ਹੀਟ ਕੱਢ ਲਈ ਨੇ, ਪਰ ਟੀਕਾ ਨਹੀਂ ਭਰਾਇਆ ਆਪਾਂ ਇਹਦੇ।
16-17। ਟੀਕਾ ਨਹੀਂ ਭਰਾਇਆ।
ਹਾਂ,
ਠੀਕ ਆ। ਤੇ ਇਹ ਬਈ ਫਿਰ ਜੇ ਗੱਲ ਕਰੀਏ ਵੀ ਕਿੰਨੇ ਦੀ ਦੇਣੀ ਹੈਗੀ?
ਇਹ 12,000 ਦੇ ਦਾਂਗੇ ਵੱਛੀ, 12,000 ਦੀ।
12,000 ਦੀ। ਠੀਕ ਆ ਬਾਈ। ਤੇ ਅੱਗੇ ਬਾਈ ਜਿਹੜੀ ਸਾਹੀਵਾਲ ਦੇ ਨਾਲ ਜਿਹੜੀ ਇਹ ਆ ਗਈ, ਤੇ ਇਹਦਾ ਕੀ ਰੇਟ ਰਹੂਗਾ?
ਇਹ ਬਈ ਇੱਕ ਮਹੀਨਾ ਇੱਕ ਸਾਲ ਤੇ 4-5 ਦਿਨਾਂ ਦੀ ਹੋ ਗਈ ਅੱਜ।
1 ਸਾਲ ਤੇ 4-5 ਦਿਨਾਂ ਦੀ।
ਹਾਂ, ਇਸੇ ਵਹਿੜ ਦੀ ਇਹ ਤੇ ਉਹ ਆ 20 ਜਨਵਰੀ ਨੂੰ ਸੂਈ ਸੀ ਗਾਂ ਇਹ।
ਠੀਕ ਹੈ, ਠੀਕ ਹੈ,
ਆਪਣੇ ਕੋਲ ਵੀਡੀਓ ਪਈ ਜੇ ਕਿਸੇ ਨੇ ਦੇਖਣੀ ਹੋਈ।
ਠੀਕ ਹੈ।
ਤੇ ਇਹ ਵੀ 12,000 ਦੇ ਦਾਂਗੇ।
ਤੇ ਇਹ ਤੁਸੀਂ 12,000 ਦੇ ਦੇ ਦੋਗੇ।
ਹਾਂਜੀ, ਜੇ ਕਿਸੇ ਨੇ ਸਾਰੀਆਂ ਲੈਣੀਆਂ ਇਕੱਠੀਆਂ, ਸਾਰਾ ਮਾਲ ਹੀ 1,35,000 ਦਾ ਦੇ ਦਾਂਗੇ,
ਠੀਕ ਆ ਬਾਈ, ਧੰਨਵਾਦ ਤੁਹਾਡਾ। ਤੇ ਠੀਕ ਹੈ, ਠੀਕ ਹੈ, 1,35,000 ਦਾ ਸਾਰਾ ਮਾਲ ਕਹਿੰਦੇ ਬਾਈ ਕਹਿੰਦੇ ਦੇ ਦਾਂਗੇ, ਜਿਹੜੇ ਸਣੇ ਮੱਝ ਤੇ ਗਾਂ ਤੇ ਆਹ ਦੋਨੇ ਵਹਿੜਾਂ।
ਸਾਰਾ ਮਾਲ ਦੇ ਦਾਂਗੇ। ਹਾਂਜੀ,
ਤੇ ਵੀਡੀਓ ਨੂੰ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ, ਲਾਈਕ ਫੋਲੋ ਜ਼ਰੂਰ ਕਰਿਆ ਕਰੋ ਹਨਾ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਲਾਸਟ ਤੇ ਬਾਈ ਜੀ ਇੱਕ ਵਾਰ ਨੰਬਰ ਫੇਰ ਬੋਲ ਦਿਓ ਤੁਸੀਂ ਆਪਣਾ।
ਮੇਰਾ ਨੰਬਰ ਹੈ ਜੀ 8284953857 ਜੀ।
ਠੀਕ ਆ ਬਾਈ, ਧੰਨਵਾਦ। ਠੀਕ ਹੈ ਵੀ ਦੋਸਤੋ, ਜਿੰਨੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ ਹਨਾ, ਤੇ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।